ਹੈ ਵੀ ਸੱਚ।
ਹੈ ਵੀ ਸੱਚ Nanak ਹੋਸੀ ਵੀ ਸੱਚ।
ਹੈ ਵੀ ਸੱਚ। ਜਿਹੜਾ ਆਦਿ ਸੱਚ ਸੀ, ਜੁਗਾਦ ਸੱਚ ਦਾ ਸੰਸਾਰ ਸ਼ੁਰੂ ਹੋਇਆ, ਉਹ ਉਦੋਂ ਸੱਚ ਸੀ, ਉਹ ਸੱਚ ਹੁਣ ਵੀ ਹੈ, ਸੱਚ ਨਹੀਂ ਕਦੇ ਗਿਆ। ਭਾਵੇਂ ਸੰਸਾਰ ਇਹ ਕਹਿੰਦਾ ਵੀ ਸੱਚ ਹੈ ਨਹੀਂ, ਸੱਚ ਨੂੰ ਕੁਛ ਨਹੀਂ ਹੋਇਆ। ਸੰਸਾਰ ਦੇ ਲੋਕ ਕਹਿੰਦੇ ਸੱਚ ਅਸੀਂ ਖਤਮ ਕਰਤਾ, ਸੱਚ ਨੂੰ ਖਤਮ ਕਰ ਦਾਂਗੇ। ਜਿਹੜੇ ਸੱਚ ਦੇ ਖਿਲਾਫ ਲੱਕ ਬੰਨੀ ਖੜੇ ਨੇ ਮੂਰਤੀ ਪੂਜਾ ਵਾਲੇ, ਇਹਨਾਂ ਨੂੰ ਚੈਲੰਜ ਕੀਤਾ ਹੋਇਆ ਹੈ। ਜਿੰਨੀਆਂ ਦੁਨੀਆ ਦੀਆਂ ਝੂਠੀਆਂ ਮੱਤਾਂ ਨੇ, ਇਹਨਾਂ ਨੂੰ ਚੈਲੰਜ ਹੈ। ਸ਼ਲੋਕ ਦੇ ਵਿੱਚ ਬਹੁਤ ਖਤਰਨਾਕ ਸ਼ਲੋਕ ਹੈ।
ਹੈ ਵੀ ਸੱਚ Nanak ਹੋਸੀ ਵੀ ਸੱਚ।
ਹਾਂ, Guru Granth Sahib ਦੇ ਮੂਹਰੇ ਆਇਆ ਹੋਇਆ ਹੈ। ਕਹਿੰਦੇ ਤੁਸੀਂ ਸੋਚਦੇ ਹੋਵੋ ਕਿ ਅਸੀਂ ਸਾਰੀਆਂ ਮਗਰ ਲਾ ਲਈ, ਜਿਹੜਾ ਸੱਚ ਉਦੋਂ ਸੀ ਉਹ ਜਦ ਸ੍ਰਿਸ਼ਟੀ ਪੈਦਾ ਕੀਤੀ ਜਦ ਵੀ ਸੀ, ਹੁਣ ਵੀ ਹੈਗਾ। ਔਰ Nanak ਹੋਸੀ ਵੀ ਸੱਚ ਰਹੂਗਾ ਵੀ ਸੱਚ, ਤੁਸੀਂ ਨਹੀਂ ਰਹਿਣਾ ਉਹ ਫਿਰ ਵੀ ਰਹੂਗਾ। ਸ੍ਰਿਸ਼ਟੀ ਨਹੀਂ ਰਹਿਣੀ, ਤੁਸੀਂ ਨਹੀਂ ਰਹਿਣਾ, ਉਹ ਫਿਰ ਵੀ ਰਹੂਗਾ, ਉਹਨੂੰ ਕੋਈ ਖਤਰਾ ਨਹੀਂ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਸੀਂ ਆਪਣੀ ਨਿਬੇੜੋ, ਤੁਸੀਂ ਦੇਖਿਓ ਵੀ ਤੁਸੀਂ ਕਿੰਨਾ ਚਿਰ ਰਹਿਣਾ, ਉਹਦਾ ਨਹੀਂ ਕੁਝ ਵਿਗੜਨਾ ਤੁਹਾਤੇ। ਜਿਹੜੇ ਬਣਨ ਵਾਲੇ ਨੇ ਸਾਡੇ ਵਿਰੋਧੀ ਨੇ, ਉਹਨਾਂ ਨੂੰ ਚੈਲੰਜ ਹੈ। ਜੋ ਨਹੀਂ ਸੁਣਿਆ, ਨਹੀਂ ਸਮਝਿਆ, ਨਾ ਸਮਝਣ। ਸੱਚ ਦੇ ਖਿਲਾਫ ਫੇਰ ਤਲਣ ਨਹੀਂ ਖੜੇ ਨੇ। ਅੱਜ ਆਲ ਸਿੱਖ ਸੱਚ ਦੇ ਖਿਲਾਫ ਹੋਏ ਖੜੇ ਨੇ। ਸੱਚ ਦਾ ਕੱਖ ਨਹੀਂ ਵਿਗੜਨਾ, ਇਹਨਾਂ ਦਾ ਕੱਖ ਰਹਿਣਾ ਨਹੀਂ, ਰਿਹਾ ਹੀ ਨਹੀਂ ਹੋਇਆ। ਇਹਨਾਂ ਕੋਲ ਬਚਿਆ ਹੋਇਆ ਕੀ ਹੈ? ਇਹਨਾਂ ਬਚਿਆ ਹੋਇਆ ਕੀ ਹੈ? ਕਿ ਦੁਨੀਆ ਜਾਣਦੀ ਨਹੀਂ। ਮੈਂ ਨਹੀਂ ਮੰਨਦਾ, ਨਾ ਮੰਨਣਾ ਕੀ ਫਰਕ ਪੈਂਦਾ ਮੇਰੇ ਨਾ ਮੰਨਣ ਤੇ? ਸਭ ਦੁਨੀਆ ਜਾਣਦੀ ਹੈ ਇਹਨਾਂ ਦੇ ਪੱਲੇ ਕੀ ਹੈ। ਖੁਦ ਵੀ ਜਾਣਦੇ ਨੇ ਸਾਡੇ ਪੱਲੇ ਕੁਛ ਨਹੀਂ। ਕਿਤਾਬਾਂ ਵੀ ਛਾਪਦੀਆਂ ਵੀ ਸਿੱਖ ਨਿਗਲ ਲਿਆ ਮਾਇਆ ਨੇ, ਉਹਨੂੰ ਪਤਾ ਨਹੀਂ ਕਹਿੰਦੇ ਜਾ ਕੇ ਤੂੰ ਇਹ ਕਿਵੇਂ ਲਿਖਤਾ ਬਈ। ਸਭ ਮਾਇਆ ਕਰਨੀ, ਕੁਛ ਨਹੀਂ ਹੋ। ਗੋਲਕ ਤੇ ਕਬਜ਼ਾ ਕਿਵੇਂ ਕਰੀਏ, ਕਿਸ ਤਰੀਕੇ ਨਾਲ ਕਰੀਏ, ਸਭ ਹੱਥ ਕੱਢੇ ਗੋਲਕ ਦੇ ਨੇ। ਹਾਂਜੀ, ਹੈ ਵੀ ਸੱਚ Nanak ਉਹ ਸੱਚ ਰਹੂਗਾ ਵੀ, ਉਹਨੂੰ ਕਿਸੇ ਤੋਂ ਕਦੇ ਨਾ ਖਤਰਾ ਹੋਇਆ ਨਾ ਹੋਊਗਾ, ਉਹ ਸੱਚ ਰਹੂਗਾ।
ਹੋਸੀ ਵੀ ਸੱਚ।
ਤੁਸੀਂ ਜਿੰਨੀਆਂ ਸਭ ਨੇ ਛਾਲਾਂ ਮਾਰੀਆਂ,
ਕਰਤਾ ਕਰੇ ਸੋ ਹੋਏ।
ਕਰਤਾ ਕਰੇ ਸੋ ਹੋਏ। ਤੁਸੀਂ ਜੋ ਮਰਜ਼ੀ ਕਰਾਂਗੇ, ਐ ਕਰਾਂਗੇ, ਹੋਣਾ ਤਾਂ ਉਹੀ ਹੈ ਜੋ ਕਰਤਾ ਕਹਿੰਦਾ। ਇਹ ਤਾਂ Gurbani ਕਹਿੰਦੀ ਹੈ। ਤੁਹਾਡੀਆਂ ਤਲਵਾਰਾਂ ਕੀ ਕਰਨਗੀਆਂ, ਤੁਸੀਂ ਕੀ ਕਰੋਗੇ? ਕੁਛ ਨਹੀਂ ਕਰ ਸਕਦੇ ਤੁਸੀਂ, ਨਾ ਤੁਹਾਡੇ ਵੱਸ 'ਚ। ਹਾਂ, ਤੁਸੀਂ ਆਪਣਾ ਵਿਗਾੜਨਾ ਸੀ ਵਿਗਾੜ ਲਿਆ, ਤੁਸੀਂ ਨੁਕਸਾਨ ਆਪਣਾ ਕਰਨਾ ਸੀ ਕਰ ਲਿਆ। ਤੁਹਾਡਾ ਰਿਹਾ ਕੱਖ ਨਹੀਂ ਵਿਗੜਨਾ, ਸੱਚ ਦਾ ਵਿਗੜਨਾ ਕੱਖ ਨਹੀਂ। ਤੁਹਾਡਾ ਰਹਿਣਾ ਕੱਖ ਨਹੀਂ, ਉਹਦਾ ਵਿਗੜਨਾ ਕੱਖ ਨਹੀਂ।
ਜਿਹੜਾ ਸੱਚ ਦੇ ਖਿਲਾਫ ਖੜੂ ਰਹਿਣਾ ਉਹਦਾ ਨਾ ਅੱਜ ਨਹੀਂ ਰਿਹਾ ਨਾ ਰਹਿਣਾ। ਸੱਚ ਦਾ ਨਹੀਂ ਕੁਝ ਵੀ ਵਿਗੜਨਾ। ਉਹ ਸੱਚ ਨੂੰ ਤਾਂ ਤਵੀਆਂ ਤੇ ਬਿਠਾਲਤਾ, ਤੱਤੀਆਂ ਤੇ ਆਰਿਆਂ ਨਾਲ ਚਰਾਤਾ, ਖੋਪੜੀਆਂ ਲਾਹਤੀਆਂ। ਸੱਚ ਸਗੋਂ ਸੱਚ ਜ਼ਿਆਦਾ ਵੱਧਦਾ। ਉਦੋਂ ਉਦੋਂ ਭੜਕਿਆ ਜਦੋਂ ਸਾਹਿਬਜ਼ਾਦੇ ਸ਼ਹੀਦ ਕਰਤੇ ਛੋਟੇ, ਸੱਚ ਭੜਕ ਗਿਆ। ਸਾਰਿਆਂ ਦੇ ਅੰਦਰ ਸੀ ਨਾ ਸੱਚ, ਸੱਚ ਅੰਦਰ ਹੈ, ਅੰਦਰ ਸੱਚ ਪੈਟਰੋਲ ਮਿਲ ਗਿਆ ਇੱਕਦਮ, ਸੱਚ ਭੜਕ ਉੱਠਿਆ। ਸੱਚ ਭੜਕ ਜਾਂਦਾ ਹੁੰਦਾ ਜੇ ਜ਼ਿਆਦਾ ਦਬਾਈਏ ਸੱਚ ਨੂੰ, ਭੜਕ ਜਾਂਦਾ, ਬੁਲਾਉਂਦਾ ਅੰਦਰ ਇਹ ਵਿਸਫੋਟ ਕਰ ਦਿੰਦਾ। ਜਿਵੇਂ ਥੱਲੇ ਲਾਵਾ ਨਾ ਜ਼ਮੀਨ ਦੇ, ਜ਼ਮੀਨ ਦੇ ਥੱਲੇ ਲਾਵਾ ਜਿੰਨਾ ਜੇ ਥੱਲੇ ਜਦ ਨਿਕਲਦਾ ਪਲਟਾ ਇੱਕਦਮ, ਜਦੇ ਪਤਾ ਲੱਗਦਾ ਸ਼ਹਿਰਾਂ ਦੇ ਸ਼ਹਿਰ ਕਰਕੇ ਪੁੱਠੇ ਕਰ ਦਿੰਦਾ। ਇਹ ਤਾਂ ਉੱਤੇ ਉਹੀ ਸ਼ਹਿਰ ਵਸਾਈ ਜਾਂਦੇ ਨੇ ਬਿਲਡਿੰਗਾਂ ਉੱਚੀਆਂ, ਥੱਲੇ ਲਾਵੇ ਦਾ ਨਹੀਂ ਪਤਾ, ਜਦੇ ਪਤਾ ਲੱਗਦਾ ਪੁੱਠੀਆਂ ਕਰ ਦੇਣੀਆਂ ਨੇ। ਵਾਜਾ ਕੋਲੇ ਨਿਕਲਦੇ ਨੇ, ਕਹਿੰਦਾ ਵੀ ਇੱਥੇ ਕੋਈ ਦਰਖਤ ਦਰਖਤ ਦੱਬੇ ਗਏ ਹੋਣੇ ਨੇ। ਫਿਰ ਦੇਖਦੇ ਨੇ ਆ ਗਏ ਥੱਲੇ, ਆਹ ਚੀਜ਼ ਕਿੱਥੋਂ ਆ ਗਈ, ਲਾਈ ਜਾਓ ਅੰਦਾਜ਼ੇ। ਫਿਰ ਹੈ ਵੀ ਸੱਚ, ਹੁਣ ਵੀ ਹੈਗਾ।
Nanak ਹੋਸੀ।
Nanak ਕਹਿੰਦਾ ਹੁਣ ਵੀ ਹੈਗਾ ਸੱਚ, ਜੇ ਕਿਸੇ ਨੇ ਦੇਖਣਾ ਤਾਂ ਦੇਖ ਲਓ, ਸੱਚ ਹੈਗਾ। ਔਰ Nanak ਕਹਿੰਦਾ ਰਹੂਗਾ ਵੀ ਸੱਚ, ਨਹੀਂ ਮਿਟਾਇਆ ਜਾ ਸਕਦਾ ਸੱਚ ਨੂੰ।